ਜਲੰਧਰ ਵੈਸਟ ਦੇ ਬਾਈ ਇਲੈਕਸ਼ਨ ਹੈ, ਦਸ ਤਾਰੀਖ ਨੂੰ ਵੋਟਾਂ ਪੈਣੀਆਂ। ਸ਼ੀਤਲ ਅੰਗੁਰਾਲ ਜੀ ਬੀਜੇਪੀ ਦੇ ਉਮੀ- ਉਮੀਦਵਾਰ ਹੈ ਔਰ ਚੁਣਾਵ ਪ੍ਰਚਾਰ ਇਸ ਸਮੇਂ ਜ਼ੋਰਾਂ ਤੋਂ ਚੱਲ ਰਿਹਾ। ਸਾਡੇ ਨਾਲ ਸਰੂਪ ਚੰਦ ਸਿੰਗਲਾ ਜੀ ਹੈ, ਬੀਜੇਪੀ ਦੇ ਬੜੇ ਸੀਨੀਅਰ ਲੀਡਰ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਪਹਿਲਾਂ ਤਾਂ dainiksavera ਤੇ ਤੁਹਾਡਾ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ dainiksavera ਦਾ, ਉਹਦੇ ਸਾਰੇ ਸੁਣਨ ਵਾਲਿਆਂ ਦਾ ਬਹੁਤ ਧੰਨਵਾਦ।
ਅ, ਸਿੰਗਲਾ ਸਾਹਿਬ, ਕੀ ਮਾਹੌਲ ਚੱਲ ਰਿਹਾ? ਤੁਸੀਂ ਲੋਕਾਂ ਦੇ ਵਿੱਚ ਜਾ ਰਹੇ ਹੋ, ਇਸ ਸਮੇਂ ਚੁਣਾਵ ਪ੍ਰਚਾਰ ਪੂਰੇ ਜੋਰਾਂ ਸ਼ੋਰਾਂ ਤੇ ਹੈ, ਸਿਰਫ ਦੋ ਦਿਨ ਹੋਰ ਚੁਣਾਵ ਪ੍ਰਚਾਰ ਦੇ ਬਚੇ ਆ, ਤੁਹਾਨੂੰ ਕੀ ਲੱਗ ਰਿਹਾ ਸਰ?
ਦੇਖੋ, ਬਾਈ ਇਲੈਕਸ਼ਨ ਹੋ ਰਹੀ ਹੈ
ਜੀ,
ਔਰ ਉਸ ਇਲੈਕਸ਼ਨ ਦੇ ਵਿੱਚ ਲੋਕਾਂ ਨੇ ਆਪਣੇ ਮਤ ਅਧਿਕਾਰ ਦਾ ਜਿਹੜਾ ਫੈਸਲਾ ਕਰਨਾ, ਔਰ ਸਾਰੀਆਂ ਪਾਰਟੀਆਂ ਬੜੀਆਂ ਜ਼ੋਰ ਲਾ ਰਹੀਆਂ। ਭਾਰਤੀ ਜਨਤਾ ਪਾਰਟੀ ਦੀ ਸਾਰੀ ਟੀਮ ਬੜੀ ਮਿਹਨਤ ਤੇ ਕੋਸ਼ਿਸ਼ ਕਰ ਰਹੀ ਹੈ, ਪਰ ਦੁੱਖ ਇਸ ਗੱਲ ਦਾ ਆਉਂਦਾ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਹੈ, ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ, ਸਾਰੇ ਐਮਐਲਏ, ਇਸ ਤਰ੍ਹਾਂ ਲੱਗਦਾ ਹੈ ਕਿ ਇਹਦੇ ਉੱਤੇ ਕੋਈ ਕਬਜ਼ਾ ਕਰਕੇ ਬੈਠੇ ਹੋਏ ਹੈ ਲੋਕ ਬਹੁਤ ਦੁਖੀ ਹੈ ਔਰ ਹਰ ਥਾਂ ਦੇ ਉੱਤੇ ਨਾਕੇ ਲਾ ਕੇ ਘੇਰ ਕੇ, ਹਰ ਥਾਂ ਦੇ ਉੱਤੇ ਐਮਐਲਏ, ਹਰ ਥਾਂ ਦੇ ਉੱਤੇ ਐਮਪੀ, ਤੇ ਇੱਕ ਤਰ੍ਹਾਂ ਨਾਲ ਲੋਕਾਂ ਨੂੰ ਮਤਲਬ ਦਬਾਅ ਬਣਾਇਆ ਜਾ ਰਿਹਾ।
ਜੀ।
ਜਿਹੜਾ ਬੇਲੋੜਾ ਦਬਾਅ ਹੈ, ਉਹ ਬਹੁਤ ਮਾੜਾ ਹੈ, ਇਹ ਲੋਕਤੰਤਰ ਵਾਸਤੇ ਵੀ ਮਾੜਾ ਹੈ। ਔਰ ਫਿਰ ਮੈਂ ਇੱਕ ਗੱਲ ਮੈਂ ਤੁਹਾਨੂੰ ਯਕੀਨ ਨਾਲ ਕਹਿ ਸਕਦਾ ਕਿ ਜਿਸ ਤਰ੍ਹਾਂ ਦਾ ਮਾਹੌਲ ਹੈ, ਇਸ ਦੇ ਬਾਵਜੂਦ ਭਾਰਤੀ ਜਨਤਾ ਪਾਰਟੀ ਬਹੁਤ ਵਧੀਆ ਤਰੀਕੇ ਨਾਲ ਉਹਦੀ ਕੈਂਪੇਨ ਚਲਾ ਰਹੀ ਹੈ ਔਰ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਦੇ ਵਿੱਚ ਉਤਸ਼ਾਹ ਹੈ ਔਰ ਆਉਣ ਵਾਲੀ ਦਸ ਤਰੀਕ ਨੂੰ ਜਿਹੜੀ ਚੋਣ ਹੋਣੀ ਹੈ, ਭਾਰਤੀ ਜਨਤਾ ਬੜੀ ਵੱਡੇ ਮਾਰਜਨ ਨਾਲ ਜਿੱਤੇਗੀ।
ਸਿੰਗਲਾ ਸਾਹਿਬ, ਅਹ ਜਿੱਦਾਂ ਤੁਸੀਂ ਕਿਹਾ ਵੀ ਬੀਜੇਪੀ ਜਿਹੜੀ ਹੈ ਸੀਟ ਕੱਢੇਗੀ ਔਰ ਚੰਗੇ ਮਾਰਜਨ ਨਾਲ ਕੱਢੇਗੀ, ਪਰ ਜੋ ਇਤਿਹਾਸ ਹੈ, ਇਤਿਹਾਸ ਇਹ ਕਹਿੰਦਾ ਹੈ ਵੀ ਜਿਹੜੀ ਪ੍ਰੈਜ਼ੈਂਟ ਗਵਰਨਮੈਂਟ ਹੁੰਦੀ ਆ, ਕਦੀ ਬਾਈ ਇਲੈਕਸ਼ਨ ਹੋਏ ਆ ਤਾਂ ਪ੍ਰੈਜ਼ੈਂਟ ਗਵਰਨਮੈਂਟ ਹੀ ਇਲੈਕਸ਼ਨ ਜਿੱਤਦੀ ਆ ਰਹੀ ਆ। ਤੁਹਾਨੂੰ ਕੀ ਲੱਗਦਾ ਇਹ ਜਿਹੜਾ ਟ੍ਰੈਂਡ ਚੱਲਿਆ ਆ ਰਿਹਾ ਇਹ ਬਦਲੇਗਾ?
ਦੇਖੋ, ਜਿਹੜੀ ਮੌਜੂਦਾ ਗੌਰਮੈਂਟ ਹੈ, ਕੁਝ ਦਿਨ ਪਹਿਲਾਂ ਜਿਹੜੀਆਂ ਚੋਣਾਂ ਹੋਈਆਂ, ਉਹਦੇ ਖਿਲਾਫ ਲੋਕਾਂ ਨੇ ਫਤਵਾ ਦਿੱਤਾ ਔਰ ਇਹ ਸਰਕਾਰ ਲੋਕਾਂ ਦੀਆਂ ਉਮੀਦਾਂ ਤੇ ਖਰੀ ਨਹੀਂ ਉਤਰੀ।
ਜੀ,
ਇਹਨੇ ਲੋਕਾਂ ਦੇ ਨਾਲ ਜਿਹੜਾ ਹੈਗਾ ਧੋਖਾ ਕੀਤਾ, ਝੂਠੇ ਵਾਅਦੇ ਕੀਤੇ ਹੈ ਔਰ ਲੋਕਾਂ ਨਾਲ ਇਮੋਸ਼ਨਲ ਅਤਿਆਚਾਰ ਕਰਕੇ ਇਹ ਸੱਤਾ ਦੇ ਵਿੱਚ ਆਈ ਹੈ। ਤਾਂ ਮੈਂ ਕਹਿ ਸਕਦਾ ਕਿ ਅੱਜ ਪੰਜਾਬ ਦੇ ਵਿੱਚ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ ਹੈ। ਤੇ ਇਹ ਜਿਹੜਾ ਹੈਗਾ, ਇਹ ਵੀ ਜਿਹੜੀ ਇਹ ਇਲੈਕਸ਼ਨ ਹੈ, ਉਹ ਇਹ ਸਾਬਤ ਕਰੇਗੀ ਕਿ ਆਮ ਆਦਮੀ ਪਾਰਟੀ ਨਾਮ ਦੀ ਕੋਈ ਸਰਕਾਰ ਨਹੀਂ ਹੈ, ਇੱਕ ਲੋਟੂ ਟੋਲੇ ਦਾ ਗਰੋਹ ਹੈ ਜਿਹੜਾ ਪੰਜਾਬ ਨੂੰ ਲੁੱਟਣ ਦੇ ਵਿੱਚ ਤੇ ਪੰਜਾਬ ਨੂੰ ਗਹਿਣੇ ਧਰਨ ਵਿੱਚ ਲੱਗਾ।
ਸਰ, ਕੱਲ੍ਹ ਲੁਧਿਆਣਾ ਵਿੱਚ ਸਰੇਆਮ ਸ਼ਿਵ ਸੈਨਾ ਦੇ ਆਗੂ ਦੇ ਉੱਤੇ ਹਮਲਾ ਹੋਇਆ। ਉਹਨਾਂ ਨੂੰ ਉੱਥੇ ਸਰੇਆਮ ਦਿਨ ਦਿਹਾੜੇ ਤਲਵਾਰਾਂ ਨਾਲ ਮਾਰ ਕੇ ਉਹਨਾਂ ਨੂੰ ਬੁਰੀ ਤਰ੍ਹਾਂ ਘਾਇਲ ਕੀਤਾ ਗਿਆ। ਹਾਲਾਂਕਿ ਪੁਲਿਸ ਨੇ ਕੇਸ ਜਿਹੜਾ ਸੌਲਡ ਆਊਟ ਕਰ ਲਿਆ, ਜਿਹੜਾ ਹਮਲਾਵਰ ਸੀਗੇ ਦੋਨੋਂ ਨਿਹੰਗ ਜਿਹੜੇ ਸੀਗੇ ਉਹ ਗ੍ਰਿਫਤਾਰ ਕਰ ਲਿਆ, ਪਰ ਤੁਹਾਡਾ ਇਸ ਦੇ ਉੱਤੇ ਕੀ ਵਿਊ ਹੈ?
ਦੇਖੋ, ਜੋ ਹਮਲਾਵਰ ਸੀ ਉਹਨਾਂ ਦੇ ਹੌਸਲੇ ਕਿੰਨੇ ਬੁਲੰਦ ਸੀ ਸ਼ਰੇਆਮ, ਸ਼ਰੇ ਬਾਜ਼ਾਰ ਔਰ ਬਿਨਾਂ ਕਿਸੇ ਡਰ ਭੈ ਦੇ ਉਹਨਾਂ ਨੇ ਜਿਹੜਾ ਇਹ ਗਲਤ ਕੰਮ ਕੀਤਾ ਹੈ।
ਜੀ,
ਔਰ ਮੈਂ ਕਹਿ ਸਕਦਾ ਕਿ ਇੱਕ ਤਰ੍ਹਾਂ ਨਾਲ ਇਹ ਸਰਕਾਰ ਦੇ ਇੱਕ ਮੱਥੇ ਤੇ ਕਲੰਕ ਹੈ। ਉਹ ਤੋਂ ਪਤਾ ਲੱਗਦਾ ਕਿ ਲਾਅ ਐਂਡ ਆਰਡਰ ਹੈ ਨਹੀਂ ਪੰਜਾਬ ਦੇ ਵਿੱਚ, ਕਿਸੇ ਨੂੰ ਕੋਈ ਡਰ ਨਹੀਂ, ਕਿਸੇ ਨੂੰ ਕੋਈ ਭੈ ਨਹੀਂ, ਔਰ ਜਿੱਥੇ ਜੀ ਕਰਦਾ ਕੋਈ ਨਸ਼ਾ ਵੇਚ ਰਿਹਾ, ਜਿੱਥੇ ਜੀ ਕਰਦਾ ਕਿਸੇ ਨੂੰ ਕੁੱਟ ਰਿਹਾ, ਕੋਈ ਜਦੋਂ ਜੀ ਕਰਦਾ ਹਮਲੇ ਕਰ ਰਿਹਾ, ਜਿੱਥੇ ਜੀ ਕਰਦਾ ਖੋਹ ਹੋ ਰਹੀ ਹੈ, ਔਰ ਸਰਕਾਰ ਇਸ ਟਾਈਮ ਚੁੱਪ ਬੈਠ ਕੇ ਸਾਰਾ ਕੁਝ ਦੇਖ ਰਹੀ ਹੈ। ਇਹ ਇਹ ਤੋਂ ਪਤਾ ਲੱਗਦਾ ਲਾਅ ਐਂਡ ਆਰਡਰ ਜ਼ੀਰੋ ਹੋ ਚੁੱਕਾ।
ਸਰ, ਸ਼ੀਤਲ ਅੰਗੁਰਾਲ ਜੀ ਨੇ ਆਰੋਪ ਪ੍ਰਤਿਆਰੋਪ ਚੱਲ ਰਿਹਾ, ਸ਼ੀਤਲ ਅੰਗੁਰਾਲ ਜੀ ਨੇ ਇੱਕ ਪੈਨ ਡਰਾਈਵ ਦਿਖਾਈ, ਪ੍ਰੈਸ ਕਾਨਫਰੰਸ ਕੀਤੀ, ਪੈਨ ਡਰਾਈਵ ਦਿਖਾਈ, ਉਹਨਾਂ ਨੇ ਕਿਹਾ ਵੀ ਜਿਹੜੀ ਮੌਜੂਦਾ ਗਵਰਨਮੈਂਟ ਆ ਉਹਨਾਂ ਦੇ ਖਿਲਾਫ ਭ੍ਰਸ਼ਟਾਚਾਰ ਦੇ ਸਬੂਤ ਹੈਗੇ ਆ, ਇਸ 'ਚ ਰਿਕਾਰਡਿੰਗਾਂ ਹੈਗੀਆਂ, ਪਰ ਉਹ ਜਿਹੜੀ ਪੈਨ ਡਰਾਈਵ ਆ ਉਹ ਜਨਤਕ ਨਹੀਂ ਕੀਤੀ ਗਈ। ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਲੀਡਰ ਲਗਾਤਾਰ ਹੁਣ ਡਿਮਾਂਡ ਕਰ ਰਹੇ ਨੇ ਵੀ ਜਦ ਤੁਹਾਡੇ ਕੋਲ ਫੈਕਟਸ ਹੈਗੇ ਆ, ਸਬੂਤ ਹੈਗੇ ਆ, ਤਾਂ ਉਹਨਾਂ ਨੂੰ ਜਨਤਕ ਕਰੋ ਤਾਂ ਕਿ ਲੋਕਾਂ ਨੂੰ ਪਤਾ ਚੱਲੇ ਵੀ ਤੁਹਾਡੇ ਕੋਲ ਕੀ ਫੈਕਟਸ ਹੈਗੇ ਆ। ਤੁਹਾਡਾ ਕੀ ਮੰਨਣਾ ਸਰ?
ਦੇਖੋ, ਇਹ ਭਗਵੰਤ ਮਾਨ ਨੇ ਇਹ ਖੁੱਲ੍ਹਾ ਸੱਦਾ ਦਿੱਤਾ ਸੀ
ਜੀ,
ਖੁੱਲ੍ਹੇ ਸੱਦੇ ਲਈ ਉਹ ਸਬੂਤਾਂ ਦੀ ਜਿਹੜੀ ਹੈਗੀ ਆ ਪੈਨ ਡਰਾਈਵ ਲੈ ਗਏ ਸੀਗੇ ਜਿਹਦੇ ਤੇ ਉਹਨਾਂ ਨੇ ਡਿਸਕਸ਼ਨ ਕਰਨੀ ਸੀ।
ਜੀ, ਜੀ।
ਭਗਵੰਤ ਮਾਨ ਉਸ ਗੱਲ ਤੋਂ ਭੱਜੇ ਆ ਉਹ ਚੈਲੰਜ ਜਿਹੜਾ ਦਿੱਤਾ ਸੀ ਉਹਨਾਂ ਨੇ ਕਬੂਲ ਕਰਨ ਦੇ ਆਪ ਵਿੱਚ ਪਹੁੰਚੇ ਨਹੀਂ ਹੈ ਔਰ ਜੋ ਕੁਛ ਉਹਦੇ ਵਿੱਚ ਹੈ ਉਹਦੇ ਬਾਰੇ ਬਹੁਤ ਜ਼ਿਆਦਾ ਪਤਾ, ਕਿਉਂਕਿ ਸਾਡੇ ਲੋਕਾਂ ਨੂੰ ਉਂਗਰਾਲ, ਸ਼ੀਤਲ ਅੰਗੁਰਾਲ ਨੂੰ ਜ਼ਿਆਦਾ ਪਤਾ, ਉਹ ਕਿਹੜੇ ਟਾਈਮ ਤੇ ਉਹਨਾਂ ਨੇ ਕਦੋਂ ਵਰਤਣਾ ਹੈਗਾ ਉਹ ਵੀ ਉਹਨਾਂ ਨੇ ਹੀ ਡਿਸਾਈਡ ਕਰਨਾ।
ਜੀ, ਜੀ, ਜੀ ਜੀ,
ਪਰ ਮੇਰਾ ਖਿਆਲ ਹੈ ਕਿ ਜਿੱਥੋਂ ਤੱਕ ਉਹ ਭਗਵੰਤ ਮਾਨ ਨਾਲ ਬਹਿਸ ਕਰਨ ਵਾਸਤੇ ਜਾਂ ਭਗਵੰਤ ਮਾਨ ਨੂੰ ਜਿਹੜਾ ਚੈਲੰਜ ਕੀਤਾ ਸੀ, ਭਗਵੰਤ ਮਾਨ ਦੇ ਚੈਲੰਜ ਨੂੰ ਐਕਸੈਪਟ ਕੀਤਾ ਸੀਗਾ, ਉਹਦੇ ਵਾਸਤੇ ਪੈਨ ਡਰਾਈਵ ਲੈ ਕੇ ਆਇਆ ਸੀ। ਭਗਵੰਤ ਮਾਨ ਇਹ ਤੋਂ ਭੱਜਿਆ, ਪਰ ਪਤਾ ਲੱਗਦਾ ਕਿ ਦਾਲ 'ਚ ਕੋਈ ਕਾਲਾ ਹੈਗਾ।
ਚਲੋ, thank you. ਇਹ ਸੀਗੇ ਸਿੰਗਲਾ ਸਾਹਿਬ। ਸਿੰਗਲਾ ਸਾਹਿਬ ਨੇ ਕਹਿਣਾ ਹੈ ਕਿ ਦਾਲ 'ਚ ਜ਼ਰੂਰ ਕੁਛ ਕਾਲਾ ਹੈਗਾ, ਇਹ ਜ਼ਰੂਰ ਸਾਫ਼ ਹੋ ਗਿਆ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ dainiksavera ਟੀਵੀ ਲਈ ਜਲੰਧਰ ਤੋਂ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।